ਅਗਰ ਤੁਸੀਂ ਅ, ਇਸ ਰਸਤੇ ਤੋਂ ਆ ਰਹੇ ਹੋ ਤਾਂ ਫੋਰ ਵੀਲਰ ਤੁਹਾਡੇ ਕੋਲ ਗੱਡੀ ਹੈ ਤਾਂ ਤੁਸੀਂ ਇਸ ਰਸਤੇ ਤੋਂ ਹਲੇ ਨਾ ਆਓ। ਸੋ ਦੇਖੋ, ਇਹਨਾਂ ਨੇ ਸਹੀ ਤਰੀਕੇ ਨਾਲ ਦੱਸਿਆ ਕਿ ਨੀਚੋਂ ਪੂਰਾ ਜਿਹੜਾ ਮਟੀਰੀਅਲ ਆਂਦਾ ਉਹ ਨਿਕਲ ਚੁੱਕਾ ਹੈ। ਉਹ ਨੀਚੋਂ ਪਹਿਲਾਂ ਰਿਪੇਅਰ ਕੀਤਾ ਜਾਏਗਾ, ਫਿਰ ਉੱਤੇ ਜਿਹੜਾ ਫਿਰ ਦੁਬਾਰਾ ਰਿਪੇਅਰ ਕਰਨ ਤੋਂ ਬਾਅਦ ਉੱਪਰ ਲੁੱਕ ਪਾਈ ਜਾਏਗੀ। ਤੁਸੀਂ ਇਹ ਤਸਵੀਰਾਂ ਰਾਹੀਂ ਦੇਖ ਰਹੇ ਹੋ ਕਿ ਕਿੰਨਾ ਹੋਲ ਜਿਹੜਾ ਇਸ ਸਮੇਂ ਇਸ ਫਲਾਈਓਵਰ ਤੇ ਪੈ ਚੁੱਕਿਆ ਹੈ। ਆਪ ਨੀਚੋਂ ਸਰੀਏ ਨਜ਼ਰ ਆ ਰਹੇ ਹੈਗੇ ਨੇ ਔਰ ਸਾਈਡਾਂ ਦੇ ਇਹ ਬੋਰੀਆਂ ਦੇ ਨਾਲ ਇਹ ਰਸਤਾ ਬੰਦ ਕੀਤਾ ਕਰ ਦਿੱਤਾ ਗਿਆ ਤਾਂ ਕਿ ਕੋਈ ਘਟਨਾ ਨਾ ਹੋ ਜਾਵੇ। ਦੇਖ ਰਹੇ ਹੋ, ਇੱਕ ਸਾਈਡ ਤੁਹਾਡੀ ਗੱਡੀਆਂ ਨੇ ਲਗਾਤਾਰ ਆ ਰਹੀਆਂ ਨੇ, ਭਾਵੇਂ ਉਹ ਟੂ ਵੀਲਰ ਨੇ ਭਾਵੇਂ ਫੋਰ ਵੀਲਰ ਨੇ, ਉਹਨਾਂ ਨੂੰ ਹਲੇ ਮਨਾਹੀ ਨਹੀਂ ਕੀਤੀ ਗਈ। ਲੇਕਿਨ ਜਿਸ ਰੋਡ ਤੇ ਅਸੀਂ ਖੜੇ ਹੋਏ ਹਾਂ, ਤੁਸੀਂ ਦੇਖ ਸਕਦੇ ਹੋ ਕਿ ਇੱਧਰ ਬਿਲਕੁਲ ਸਰਨਾਟਾ ਛਾਇਆ ਹੋਇਆ ਹੈ, ਕੋਈ ਤੁਹਾਨੂੰ ਇੱਥੇ ਫੋਰ ਵੀਲਰ ਆਂਦਾ ਨਜ਼ਰ ਨਹੀਂ ਮਿਲੇਗਾ। ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live। ਦੋਸਤੋ, ਇਸ ਸਮੇਂ ਵੱਡੀ ਖਬਰ ਹੈ ਸਾਹਮਣੇ ਆ ਰਹੀ ਹੈ ਕਿ ਇਸ ਵੇਲੇ ਅਸੀਂ ਗਏ Ludhiana ਸ਼ਹਿਰ ਦੇ ਉਸ ਫਲਾਈਓਵਰ ਤੇ ਜਿੱਥੋਂ ਤੁਸੀਂ ਬਹੁਤ ਵਾਰੀ ਨਿਕਲੇ ਹੋਵੋਗੇ, ਤਸਵੀਰਾਂ ਰਾਹੀਂ ਤੁਸੀਂ ਪਹਿਚਾਣ ਵੀ ਲਿਆ ਹੋਵੇਗਾ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀ ਫਲਾਈਓਵਰ ਹੈ, ਇਹ ਅਗਰ ਤੁਸੀਂ ਦੋਰਾਹੇ ਤੋਂ ਕ੍ਰੋਸ ਕਰਕੇ ਸਿੱਧਾ ਵੇਰਕਾ ਮਿਲਕ ਪਲਾਂਟ ਨੂੰ ਜਾਂਦੇ ਹੋ ਤੇ ਤੁਹਾਨੂੰ ਕੁਝ ਦਿਨਾਂ ਲਈ ਇੱਥੇ ਇੰਤਜ਼ਾਰ ਕਰਨਾ ਪਏਗਾ, ਖਾਸ ਤੌਰ ਤੇ ਉਹਨਾਂ ਲੋਕਾਂ ਨੂੰ ਜੋ ਕਿ ਫੋਰ ਵੀਲਰ ਤੇ ਆ। ਜੀ ਹਾਂ, ਬਿਲਕੁਲ ਮੈਂ ਗੱਲ ਕਰ ਰਿਹਾ ਵਾਂ ਫੋਰ ਵੀਲਰ ਯਾਨੀ ਕਿ ਕਾਰਾਂ ਦੀਆਂ, ਗੱਡੀਆਂ ਦੀਆਂ, ਉਹ ਟਰੱਕ, ਕਾਫੀ ਚੀਜ਼ਾਂ ਇੱਥੋਂ ਜਾਂਦੀਆਂ ਨੇ। ਲੇਕਿਨ ਇੱਕ ਵੱਡੀ ਸਮੱਸਿਆ ਇਸ ਮਾਨਸੂਨ ਤੇ ਇਸ ਬਰਸਾਤਾਂ ਰਾਹੀਂ ਦੇਖਣ ਨੂੰ ਮਿਲਿਆ, ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਅ, ਤਕਰੀਬਨ ਤਕਰੀਬਨ ਅ, ਪਿਛਲੇ ਮਹੀਨੇ ਅਗਰ ਗੱਲ ਕਰੀਏ ਤਾਂ ਦੋ ਸੌ ਚਾਲੀ ਮਿਲੀਮੀਟਰ ਬਰਸਾਤ ਹੋਈ ਔਰ ਇਸ ਵਾਰੀ ਅਗਰ ਗੱਲ ਕਰੀਏ ਤਾਂ ਇੱਕ ਸੌ ਛੇ ਮਿਲੀਮੀਟਰ ਬਰਸਾਤ ਹੋਣੀ ਚਾਹੀਦੀ ਸੀ, ਜਿੱਥੇ ਤਕਰੀਬਨ ਤਕਰੀਬਨ ਆ ਕਹਿ ਲਓ ਕਿ ਅ, ਨੱਬੇ ਮਿਲੀਮੀਟਰ ਬਰਸਾਤ ਹੋ ਵੀ ਚੁੱਕੀ ਹੈ। ਤੁਸੀਂ ਇਹ ਤਸਵੀਰਾਂ ਰਾਹੀਂ ਦੇਖ ਰਹੇ ਹੋ ਕਿ ਕਿੰਨਾ ਹੋਲ ਜਿਹੜਾ ਇਸ ਸਮੇਂ ਇਸ ਫਲਾਈਓਵਰ ਤੇ ਪੈ ਚੁੱਕਿਆ ਹੈ। ਆਪ ਨੀਚੋਂ ਸਰੀਏ ਨਜ਼ਰ ਆ ਰਹੇ ਹੈਗੇ ਨੇ ਔਰ ਸਾਈਡਾਂ ਦੇ ਇਹ ਬੋਰੀਆਂ ਦੇ ਨਾਲ ਇਹ ਰਸਤਾ ਬੰਦ ਕੀਤਾ ਕਰ ਦਿੱਤਾ ਗਿਆ ਤਾਂ ਕਿ ਕੋਈ ਘਟਨਾ ਨਾ ਹੋ ਜਾਵੇ। ਔਰ ਤੁਹਾਨੂੰ ਦਿਖਾ ਦਵਾਂ ਕਿ ਟੀਮ ਜਿਹੜੀ ਹੈ ਅ, ਫਲਾਈਓਵਰ ਤੇ ਪਹੁੰਚ ਚੁੱਕੀ ਹੈ, ਜੋ ਕਿ ਇਸ ਤੇ ਆਪਣਾ ਕੰਮ ਜਿਨ੍ਹਾਂ ਨੇ ਸ਼ੁਰੂ ਕਰਤਾ। ਵੱਡੀ ਗੱਲ ਹੈ ਕਿ ਜਿਹੜਾ ਆ ਸਾਈਡਾਂ ਤੁਸੀਂ ਦੇਖ ਰਹੇ ਹੋ ਕਿ ਬਲੈਕ ਔਰ ਵਾਈਟ ਪੇਂਟ ਕੀਤਾ ਹੁੰਦਾ ਹੈ, ਉਸ ਨੂੰ ਵੀ ਜਿਹੜਾ ਸਾਫ਼ ਸਫਾਈ ਕਰਨ ਚੱਕਰ ਦੇ ਵਿੱਚ ਅ, ਪਿੱਛੇ ਕੁਝ ਥਾਵਾਂ ਤੁਸੀਂ ਦੇਖਿਆ ਹੋਵੇਗਾ ਕਿ ਉਹ ਦੇਖੋ ਬਿਲਕੁਲ ਵਾਈਟ ਪੇਂਟ ਜਿਹੜਾ ਇੱਕ ਵਨ ਟਾਈਮ ਕਰ ਦਿੱਤਾ ਗਿਆ। ਇਸ ਤੋਂ ਉੱਪਰ ਫਿਰ ਇਸ ਨੂੰ ਬਲੈਕ ਪੇਂਟ ਕੀਤਾ ਜਾਏਗਾ, ਫਿਰ ਵਾਈਟ ਪੇਂਟ ਕੀਤਾ ਜਾਏਗਾ ਤਾਂ ਕਿ ਇਹ ਇੱਕ ਵਾਰੀ ਵਾਪਸ ਜਿਹੜਾ ਵਾ ਇਸ ਰਿਪੇਅਰ ਕੀਤੀ ਜਾ ਰਹੀ ਇਸ ਫਲਾਈਓਵਰ ਦੀ। ਇਸ ਰਿਪੇਅਰ ਦੇ ਵਿੱਚ ਇਹ ਜਿਹੜੀ ਵੱਡੀ ਚੀਜ਼ ਹੈ, ਇਸ ਕਰਕੇ ਜ਼ਿਆਦਾ ਤੌਰ ਤੇ ਹੈ ਜਿਹੜਾ ਫਲਾਈਓਵਰ ਜਿਹੜਾ ਹੈਗਾ, ਤੁਸੀਂ ਦੇਖ ਸਕਦੇ ਹੋ ਕਿ ਇੱਕ ਤਰਫੋਂ ਜਿਹੜੀ ਗੱਡੀਆਂ ਨੇ ਉਹ ਜਾ ਰਹੀਆਂ ਨੇ, ਯਾਨੀ ਕਿ ਅਗਰ ਤੁਸੀਂ ਵੇਰਕਾ ਮਿਲਕ ਪਲਾਂਟ ਤੋਂ ਆ ਰਹੇ ਹੋ ਤਾਂ ਫਿਰ ਤੁਸੀਂ ਅ, ਦੋਰਾਹਾ ਵਾਲੀ ਸਾਈਡ ਤੇ ਜਾ ਸਕਦੇ ਹੋ, ਆਪਣੇ ਕ੍ਰਾਸ ਕਰ ਸਕਦੇ ਹੋ ਔਰ ਅੱਗੇ ਅ, ਦੁੱਗਰੀ ਤੇ ਜਿਹੜਾ ਵੈ ਨੀਚੇ ਉਤਰ ਕੇ ਰਾਈਟ ਜਾਂ ਲੈਫਟ ਜਾ ਸਕਦੇ ਹੋ। ਔਰ ਅਗਰ ਅ, ਦੋਰਾਹੇ ਤੋਂ ਅਗਰ ਇੱਧਰਲੀ ਸਾਈਡ ਤੇ ਆ ਰਹੇ ਹੋ, ਯਾਨੀ ਕਿ ਅ, ਵੇਰਕਾ ਮਿਲਕ ਪਲਾਂਟ ਦੀ ਸਾਈਡ ਤੇ ਆ ਰਹੇ ਹੋ ਔਰ ਉਸ ਤੋਂ ਬਾਅਦ ਅਗਰ ਨੀਚੇ ਉਤਰ ਕੇ ਤੁਸੀਂ ਸਿੱਧਾ ਸਿੱਧਾ ਫਿਰੋਜ਼ਪੁਰ ਰੋਡ ਤੇ ਅਗਰ ਟਰਨ ਕਰਨਾ ਸੱਜੇ ਪਾਸੇ ਅ, ਕਹਿ ਸਕਦੇ ਹੋ ਕਿ ਅ, ਆਰਤੀ ਚੌਂਕ ਨੂੰ ਜਾਂ ਮਲਹਾਰ ਰੋਡ ਨੂੰ ਜਾ ਸਕਦੇ ਹੋ, ਖੱਬੇ ਪਾਸੇ ਅਗਰ ਐਮਬੀਡੀ ਮਾਲ ਵਾਲੇ ਪਾਸੇ ਜਾਣਾ ਚਾਹੁੰਦੇ ਹੋ ਤਾਂ ਜਾ ਸਕਦੇ ਹੋ। ਲੇਕਿਨ ਤੁਸੀਂ ਦੇਖ ਰਹੇ ਹੋ ਇੱਕ ਸਾਈਡ ਤੁਹਾਡੀ ਗੱਡੀਆਂ ਨੇ ਲਗਾਤਾਰ ਆ ਰਹੀਆਂ ਨੇ, ਭਾਵੇਂ ਟੂ ਵੀਲਰ ਨੇ ਭਾਵੇਂ ਫੋਰ ਵੀਲਰ ਨੇ, ਉਹਨਾਂ ਨੂੰ ਹਲੇ ਮਨਾਹੀ ਨਹੀਂ ਕੀਤੀ ਗਈ। ਲੇਕਿਨ ਜਿਸ ਰੋਡ ਤੇ ਅਸੀਂ ਖੜੇ ਹੋਏ ਹਾਂ, ਤੁਸੀਂ ਦੇਖ ਸਕਦੇ ਹੋ ਕਿ ਇੱਧਰ ਬਿਲਕੁਲ ਸਰਨਾਟਾ ਛਾਇਆ ਹੋਇਆ ਹੈ, ਕੋਈ ਤੁਹਾਨੂੰ ਇੱਥੇ ਫੋਰ ਵੀਲਰ ਆਂਦਾ ਨਜ਼ਰ ਨਹੀਂ ਮਿਲੇਗਾ। ਯਾਨੀ ਕਿ ਇਹ ਖਬਰ ਦਿਖਾਉਣ ਦਾ ਸਾਡਾ ਇੱਕੋ ਮਕਸਦ ਹੈ, ਅਗਰ ਤੁਸੀਂ ਇਸ ਰਸਤੇ ਤੋਂ ਆ ਰਹੇ ਹੋ ਤਾਂ ਫੋਰ ਵੀਲਰ ਤੁਹਾਡੇ ਕੋਲ ਗੱਡੀ ਹੈ ਤਾਂ ਤੁਸੀਂ ਇਸ ਰਸਤੇ ਤੋਂ ਹਲੇ ਨਾ ਆਓ, ਕਿਉਂਕਿ ਇਹਨਾਂ ਦਾ ਸਮਾਂ ਜਿਹੜਾ ਬਹੁਤ ਕੀਮਤੀ ਹੈ। ਸਮੇਂ ਨੂੰ ਕਿਹਾ ਜਾਂਦਾ ਕਿ ਸਮਾਂ ਇੱਕ ਪੈਸਾ ਹੁੰਦਾ ਔਰ ਪੈਸੇ ਦੀ ਜਿਹੜੀ ਕੀਮਤ ਹੈ ਸਾਨੂੰ ਸਮਝਣੀ ਚਾਹੀਦੀ ਹੈ, ਔਰ ਸਮੇਂ ਦੀ ਕੀਮਤ ਵੀ ਸਾਨੂੰ ਸਮਝਣੀ ਚਾਹੀਦੀ ਹੈ। ਔਰ ਵੱਡੇ ਕਾਰਨ ਤੁਹਾਨੂੰ ਦਿਖਾਤਾ ਹੈ ਕਿ ਕਿਸ ਕਰਕੇ ਜਿਹੜਾ ਵਾ ਇਹ ਫਲਾਈਓਵਰ ਕੁਝ ਸਮੇਂ ਦੇ ਲਈ ਅਜੇ ਰਿਪੇਅਰਿੰਗ ਲਈ ਰੋਕਿਆ ਗਿਆ। ਜਾਣਦੇ ਕੁਝ ਪੇਂਟਰ ਵੀ ਇੱਥੇ ਹੈਗੇ ਨੇ, ਇਹਨਾਂ ਨੂੰ ਪੁੱਛ ਲੈਂਦੇ ਆ ਕਿ ਭਈਆ ਕਿੰਨੇ ਸਮੇਂ ਦੇ ਲਈ ਇਹ ਜਿਹੜਾ ਫਲਾਈਓਵਰ ਹੈ ਬੰਦ ਰਹੇਗਾ? ਇਹ ਕੁਝ
ਸਰ, ਆਪਾਂ ਨੂੰ
ਮਤਲਬ ਕਾਫੀ ਸਮੇਂ ਰਹੇਗਾ, ਥੋੜਾ ਸਮਾਂ ਲੱਗੇਗਾ ਇਹਨੂੰ।
ਪਤਾ ਕਿ ਇਹਦੇ ਥੱਲੋਂ ਪਹਿਲਾਂ ਪਲੇਟਫਾਰਮ ਬਣ- ਬਣਾਉਣਾ ਪਏਗਾ।
ਅੱਛਾ, ਥੱਲੋਂ ਪਲੇਟਫਾਰਮ ਬਣੇਗਾ।
ਹਾਂ, ਪਲੇਟ ਬਣਾ ਕੇ ਫਿਰ ਭਰਿਆ ਜਾਣਾ ਮਾਲ।
ਅੱਛਾ ਜੀ,
ਇਹ ਫਾਲਟ ਹੈਗਾ ਜਿਨ੍ਹਾਂ ਨੇ ਪੁਲ ਬਣਾਇਆ ਉਹਨਾਂ ਦਾ, ਨਾ ਕਿ ਸੜਕ ਵਾਲੇ ਦਾ ਪ- ਕੋਈ ਫਾਲਟ ਨਹੀਂ ਹੈਗਾ।
ਅੱਛਾ ਜੀ, ਠੀਕ ਹੈ, ਪਹਿਲਾਂ ਨੀਚੋਂ ਰਿਪੇਅਰ ਹੋਏਗਾ then ਉਸ ਤੋਂ ਬਾਅਦ।
ਤਾਂ ਥੱਲੋਂ ਨਾ ਮਾਲ, ਆਹ ਦੇਖੋ, ਇੱਧਰ ਆਓ, ਥੱਲੋਂ ਮਾਲ ਨਿਕਲ ਗਿਆ ਵਾ।
ਹਾਂਜੀ ਹਾਂਜੀ, ਅੱਛਾ ਜੀ, ਨੀਚੋਂ ਹੀ ਨਿਕਲ ਗਿਆ ਹੋਇਆ।
ਹਾਂ, ਉਹ ਥੱਲੋਂ ਨਿਕਲੇ ਤੇ ਹੁਣ ਇਹ ਸਾਰਾ ਇਹਨਾਂ ਪੀਸ ਕੱਟ ਕੱਟ ਕੇ, ਇਹਨੂੰ ਕੱਟ ਕੇ ਥੱਲੇ ਦੁਬਾਰਾ ਫਿਰ ਮਾਲ ਭਰਿਆ, ਕੰਕਰੀਟ ਭਰ ਕੇ ਫਿਰ ਦੁਬਾਰਾ ਲੁੱਕ ਪਏਗੀ।
ਅੱਛਾ ਅੱਛਾ ਜੀ, ਫਿਰ ਉੱਪਰ ਫਲਾਈਓਵਰ ਪਏਗਾ, ਫਿਰ ਉਸ ਤੋਂ ਬਾਅਦ ਉੱਪਰ ਲੁੱਕ ਪਾਈ ਜਾਏਗੀ।
ਹਾਂਜੀ ਹਾਂਜੀ।
ਬਿਲਕੁਲ। ਸੋ ਦੇਖੋ, ਇਹਨਾਂ ਨੇ ਸਹੀ ਤਰੀਕੇ ਨਾਲ ਦੱਸਿਆ ਕਿ ਨੀਚੋਂ ਪੂਰਾ ਜਿਹੜਾ ਮਟੀਰੀਅਲ ਆਂਦਾ ਉਹ ਨਿਕਲ ਚੁੱਕਾ ਹੈ, ਉਹ ਨੀਚੋਂ ਪਹਿਲਾਂ ਰਿਪੇਅਰ ਕੀਤਾ ਜਾਏਗਾ, ਫਿਰ ਉੱਤੇ ਜਿਹੜਾ ਫਿਰ ਦੁਬਾਰਾ ਰਿਪੇਅਰ ਕਰਨ ਤੋਂ ਬਾਅਦ ਉੱਪਰ ਲੁੱਕ ਪਾਈ ਜਾਏਗੀ। ਸੋ ਇੱਕ ਵਾਰੀ ਫਿਰ ਜਾਂਦੇ ਨੇ, ਮੈਂ ਤੁਹਾਨੂੰ ਤਸਵੀਰਾਂ ਦਿਖਾਉਣਾ ਚਾਹਾਂਗਾ ਕਿ ਅਗਰ ਤੁਸੀਂ ਉਹ ਬਿਲਕੁਲ ਉਹ ਸਾਹਮਣੇ ਤਸਵੀਰਾਂ ਦੇਖ ਸਕਦੇ ਹੋ, ਇਹ ਰਸਤਾ ਜਿਹੜਾ ਬਾਈਕ ਵਾਲਾ ਜਾ ਰਿਹਾ, ਇਸ ਰਸਤੇ ਤੋਂ ਜਿੰਨੀਆਂ ਬਾਈਕਾਂ ਜਾ ਰਹੀਆਂ ਸਿਰਫ ਟੂ ਵੀਲਰ ਇੱਥੇ ਜਾਂਦੇ ਨਜ਼ਰ ਆਣਗੇ। ਇਸ ਰਸਤੇ ਤੋਂ ਤੁਹਾਨੂੰ ਫੋਰ ਵੀਲਰ ਨਜ਼ਰ ਨਹੀਂ ਆਉਂਦੇ, ਕਿਉਂਕਿ ਇਹ ਰਸਤੇ ਬਾਈਕਾਂ ਜਾ ਰਹੀਆਂ, ਤੁਹਾਨੂੰ ਦੱਸਦਾ ਕਿ ਇਹ ਵੇਰਕਾ ਮਿਲਕ ਪਲਾਂਟ ਨੂੰ ਜਾ ਰਹੇ ਨੇ, ਅੱਗੇ ਸਾਊਥ ਸਿਟੀ ਪੈ ਜਾਂਦਾ। ਅਗਰ ਤੁਸੀਂ ਅੱਗੋਂ ਦੀ ਯੂ ਟਰਨ ਘੁੰਮ ਕੇ ਜਾਓਗੇ ਤਾਂ ਫਿਰ ਮਲਹਾਰ ਰੋਡ, ਫਿਰ ਆਰਤੀ, ਔਰ ਅਗਰ ਤੁਸੀਂ ਲੈਫਟ ਚਲੇ ਜਾਓਗੇ ਤਾਂ ਵਾਪਸ ਤੁਹਾਨੂੰ ਇੱਕ ਐਮਬੀਡੀ ਮਾਲ, ਉਸ ਤੋਂ ਅੱਗੇ ਤੁਸੀਂ ਵਧਦੇ ਜਾਓਗੇ। ਸੋ ਫਾਈਨਲੀ ਤੁਸੀਂ ਦੇਖ ਸਕਦੇ ਹੋ ਕਿ ਕੁਝ ਸਮੇਂ ਦੇ ਲਈ ਇਹਨੂੰ ਰਿਪੇਅਰਿੰਗ ਨੂੰ ਥੋੜਾ ਸਮਾਂ ਲੱਗ ਸਕਦਾ। ਹੁਣ ਦੇਖਣ ਵਾਲੀ ਗੱਲ ਹੈ ਕਿ ਸਰਕਾਰ ਕਿੰਨਾ ਸਮੇਂ 'ਚ ਇਹਨੂੰ ਕੰਪਲੀਟ ਕਰ ਦਿੰਦੀ ਹੈ ਤਾਂ ਕਿ ਆਹ ਸੁਵਿਧਾ ਜਿਹੜੀ ਹੈ, ਜਿਹੜੀ ਸਮੱਸਿਆਵਾਂ ਅਪਕਮਿੰਗ ਡੇਜ਼ ਤੇ ਨਾ ਦੇਖਣ ਨੂੰ ਮਿਲਣ। ਸੋ ਜੁੜੇ ਰਹੋ Ludhiana Live ਦੇ ਨਾਲ। ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਹਰਦੀਪ ਦੂਆ ਨੂੰ ਦਿਓ ਇਜਾਜ਼ਤ, ਧੰਨਵਾਦ।